ਹੋ ਗਈਆਂ ਅੱਜ ਕੱਲ੍ਹ ਤੇਰੀਆਂ ਹੋਰ ਹਾਨਣੇ ਨੀ, ਦਿਲ ਵਿੱਚ ਜਾਪੇ ਸਾਨੂੰ ਤੇਰੇ ਚੋਰ ਹਾਨਣੇ ਨੀ। ਹਾਰ ਸ਼ਿੰਗਾਰ ਲਗਾ ਕੇ ਜਦ ਬਣ ਠਣ ਕੇ ਬਹਿੰਦੀ ਸੀ, ਕੋਈ ਤੇਰੇ ਜਿਹਾ ਨਾ ਗੱਭਰੂ ਨੀ ਤੂੰ ਮੁੜ ਮੁੜ ਕਹਿੰਦੀ ਸੀ। ਹਾਰ ਸ਼ਿੰਗਾਰ ਲਗਾ ਕੇ ਜਦ ਬਣ ਠਣ ਕੇ ਬਹਿੰਦੀ ਸੀ, ਕੋਈ ਤੇਰੇ ਜਿਹਾ ਨਾ ਗੱਭਰੂ ਨੀ ਤੂੰ ਮੁੜ ਮੁੜ ਕਹਿੰਦੀ ਸੀ। ਪਹਿਲਾਂ ਪਾਉਂਦਾ ਖੇਤਾਂ ਦੇ ਵਿੱਚ ਜਿੱਦਾਂ ਮੋਰ ਕੁੜੇ, ਐਦਾਂ ਜਾਪੇ ਸਾਨੂੰ ਤੇਰੀ ਤੋਰ ਹਾਨਣੇ ਨੀ। ਨਜ਼ਰਾਂ ਹੋ ਗਈਆਂ ਅੱਜ ਕੱਲ੍ਹ ਤੇਰੀਆਂ ਹੋਰ ਹਾਨਣੇ ਨੀ, ਦਿਲ ਵਿੱਚ ਜਾਪੇ ਸਾਨੂੰ ਤੇਰੇ ਚੋਰ ਹਾਨਣੇ ਨੀ। ਪੋਹ ਦੀਆਂ ਠੰਡੀਆਂ ਰਾਤਾਂ ਨੂੰ ਤੂੰ ਆਉਂਦੀ ਹੁੰਦੀ ਸੀ, ਤਾਰਿਆਂ ਦੀ ਛਾਂ ਸਾਰੀ ਰਾਤ ਜਗਾਉਂਦੀ ਹੁੰਦੀ ਸੀ। ਲਵ ਲੈਟਰ ਜਦ ਮਿਲਣ ਲਈ ਤੈਨੂੰ ਪਾਉਂਦਾ ਹੁੰਦਾ ਸੀ, ਨਾ ਮਿਲਣ ਦੇ ਨਖਰੇ ਕਰ ਤੜਫਾਉਂਦੀ ਹੁੰਦੀ ਸੀ। ਸਭ ਕੁੜੀਆਂ ਨਾਲੋਂ ਵੱਖਰਾ ਤੇਰਾ ਟੌਰ ਹਾਨਣੇ ਨੀ। ਨਜ਼ਰਾਂ ਹੋ ਗਈਆਂ ਅੱਜ ਕੱਲ੍ਹ ਤੇਰੀਆਂ ਹੋਰ ਹਾਨਣੇ ਨੀ, ਦਿਲ ਵਿੱਚ ਜਾਪੇ ਸਾਨੂੰ ਤੇਰੇ ਚੋਰ ਹਾਨਣੇ ਨੀ। ਚੀਚੀ ਤੇਰੀ ਦਾ ਬਣ ਗਿਆ ਅੱਜ ਕੱਲ੍ਹ ਕਿਹੜਾ ਨਗੀਨਾ ਨੀ, ਕਾਬੂ ਤੈਨੂੰ ਕਰਨ ਲਈ ਗੱਭਰੂ ਘੜਨ ਸਕੀਮਾਂ ਨੀ। ਇਸ਼ਕ ਤੇਰੇ ਦੀ ਚੜ੍ਹਦੀ ਸਾਨੂੰ ਲੋਰ ਹਾਨਣੇ ਨੀ। ਨੀ ਨਜ਼ਰਾਂ ਹੋ ਗਈਆਂ ਅੱਜ ਕੱਲ੍ਹ ਤੇਰੀਆਂ ਹੋਰ ਹਾਨਣੇ ਨੀ, ਦਿਲ ਵਿੱਚ ਜਾਪੇ ਸਾਨੂੰ ਤੇਰੇ ਚੋਰ ਹਾਨਣੇ ਨੀ। ਸਿੱਧੂ ਦੇ ਨਾਲ ਚੱਲਦੀ ਤੇਰੀ ਪ੍ਰੇਮ ਕਹਾਣੀ ਨੀ, ਨੀ ਡੂਮਛੇੜੀ ਵਿੱਚ ਚਰਚਾ ਹੁੰਦੀ ਬੜੀ ਪੁਰਾਣੀ ਨੀ। ਨੀ ਸਿੱਧੂ ਦੇ ਨਾਲ ਚੱਲਦੀ ਤੇਰੀ ਪ੍ਰੇਮ ਕਹਾਣੀ ਨੀ, ਡੂਮਛੇੜੀ ਵਿੱਚ ਚਰਚਾ ਹੁੰਦੀ ਬੜੀ ਪੁਰਾਣੀ ਨੀ। ਦਿਲ ਵਿੱਚ ਐਡਾ ਵੱਡਾ ਤੇਰੇ ਖੋਰ ਹਾਨਣੇ ਨੀ। ਨੀ ਨਜ਼ਰਾਂ ਹੋ ਗਈਆਂ ਅੱਜ ਕੱਲ੍ਹ ਤੇਰੀਆਂ ਹੋਰ ਹਾਨਣੇ ਨੀ, ਦਿਲ ਵਿੱਚ ਜਾਪੇ ਸਾਨੂੰ ਤੇਰੇ ਚੋਰ ਹਾਨਣੇ ਨੀ। ਓਕੇ।